ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਨੁੱਖ ਦੇ ਪ੍ਰਾਣਾਂ ਵਿੱਚ ਇਹ ਬਹੁਤ ਗਹਿਰੀ ਪਿਆਸ ਹੈ ਕਿ ਮੇਰਾ ਜਨਮ ਕਦੋਂ ਹੋਇਆ। ਸਮਾਜ, ਨੀਤੀ ਔਰ ਜੋਤਿਸ਼ ਜਨਮ ਦੀ ਅਹਿਮੀਅਤ ਨੂੰ ਮੰਨਦਾ ਹੈ। ਗਰਭ ਕਾਲ ਤੋਂ ਜਿਸ ਦਿਨ ਬੱਚੇ ਨੇ ਬਾਹਰ ਪ੍ਰਵੇਸ਼ ਕੀਤਾ ਹੈ, ਉਸੇ ਨੂੰ ਹੀ ਸਮਾਜ ਤੇ ਨੀਤੀ ਜਨਮ ਮੰਨਦੀ ਹੈ, ਜਨਮ ਦਿਨ ਮੰਨਦੀ ਹੈ। ਜੋਤਿਸ਼ ਉਸੇ ਨੂੰ ਜਨਮ ਮੰਨ ਕੇ ਜਨਮ ਕੁੰਡਲੀ ਬਣਾਉਂਦਾ ਹੈ। ਜਦ ਕਿ ਗਹਿਰਾਈਆਂ 'ਚ ਉਤਰੇ ਮਹਾਪੁਰਸ਼, ਆਤਮਾ ਅਧਿਆਤਮਿਕ ਤਲ ਦੀ ਉੱਚੀਆਂ ਬੁਲੰਦੀਆਂ ਨੂੰ ਛੂਹਣ ਵਾਲੇ ਸੰਤ ਜਨ, ਉਹਨਾਂ ਨੇ ਇਸ ਜਨਮ ਨੂੰ ਜਨਮ ਹੀ ਨਹੀਂ ਮੰਨਿਆ। ਇਹ ਜੀਵਨ ਕੁੰਡਲੀ ਤੇ ਹੋ ਸਕਦੀ ਹੈ, ਜਨਮ ਕੁੰਡਲੀ ਨਹੀਂ। ਇਹ ਜੀਵਨ ਕਥਾ ਤੇ ਹੋ ਸਕਦੀ ਹੈ, ਜਨਮ ਕਥਾ ਨਹੀਂ। ਜਨਮ ਤੇ ਉਦੋਂ ਹੋਇਆ ਜਦੋਂ ਗਰਭ ਦੇ ਵਿੱਚ ਪ੍ਰਵੇਸ਼ ਹੋਇਆ। ਜੀਵਨ ਉਦੋਂ ਆਰੰਭ ਹੋਇਆ ਜਦ ਗਰਭ ਤੋਂ ਬਾਹਰ ਆਇਆ। ਤੋ ਬਾਹਰ ਦੀ ਸਾਰੀ ਕਥਾ ਜੀਵਨ ਕਥਾ ਹੈ, ਅੰਦਰ ਦੀ ਸਾਰੀ ਕਥਾ ਜਨਮ ਕਥਾ ਹੈ। ਜੀਵਨ ਕਥਾ ਹਰ ਇੱਕ ਦੀ ਭਿੰਨ ਭਿੰਨ ਹੋ ਸਕਦੀ ਹੈ, ਵੱਖ-ਵੱਖ ਹੋ ਸਕਦੀ ਹੈ। ਹਰ ਇੱਕ ਦਾ ਸੁਭਾਅ ਵੱਖ, ਰੂਪ ਰੰਗ ਵੱਖ, ਫਿਰ ਘਰੇਲੂ ਮਾਹੌਲ ਵੱਖ, ਸੰਸਕਾਰ ਵੱਖ, ਔਰ ਤਰ੍ਹਾਂ ਤਰ੍ਹਾਂ ਦੀ ਸਭਿਅਤਾ ਸੰਸਕ੍ਰਿਤੀ ਅਲੱਗ-ਅਲੱਗ। ਉਸ ਦੇ ਵਿੱਚ ਜਿਹੜਾ ਪਾਲਣ ਤੇ ਪੋਸ਼ਣ ਹੋਇਆ ਹੈ, ਤਾਂ ਹਰ ਇੱਕ ਦਾ ਬਚਪਨਾ ਕੁਝ ਵੱਖ ਕਥਾ ਰੱਖ ਸਕਦਾ ਹੈ। ਹਰ ਇੱਕ ਦੀ ਜਵਾਨੀ ਕਿਸੇ ਹੋਰ ਧਾਰਾ ਦੇ ਵਿੱਚ ਗਤੀਮਾਨ ਹੋ ਸਕਦੀ ਹੈ ਤੇ ਹਰ ਇੱਕ ਦੀ ਬ੍ਰਿਧ ਅਵਸਥਾ ਕੁਝ ਆਪਣੀ ਕਥਾ ਰੱਖਦੀ ਹੋਵੇ। ਤਾਂ ਭਿੰਨ ਭਿੰਨ ਕਥਾਵਾਂ ਨੇ ਹਰ ਇੱਕ ਦੇ ਜੀਵਨ ਦੀਆਂ, ਲੇਕਿਨ ਜਨਮ ਕਥਾ ਸਭ ਦੀ ਇੱਕ ਹੈ, ਮਨੁੱਖ ਮਾਤਰ ਦੀ ਇੱਕ ਹੈ। ਚਾਹੇ ਉਹ ਕੋਈ ਅਵਤਾਰੀ ਪੁਰਸ਼ ਹੈ, ਚਾਹੇ ਕੋਈ ਦਾਰਸ਼ਨਿਕ ਹੈ, ਫਿਲਾਸਫਰ ਹੈ, ਚਾਹੇ ਉਹਦਾ ਜੀਵਨ ਮੂੜਤਾ ਵਿੱਚ ਬਤੀਤ ਹੋਇਆ ਹੈ, ਪਰ ਜਨਮ ਸਾਰਿਆਂ ਦਾ ਇੱਕੋ ਜੈਸਾ ਹੈ। ਜਨਮ ਕਥਾ ਸਾਰਿਆਂ ਦੀ ਇੱਕੋ ਹੀ ਹੈ। ਹੈਰਾਨਗੀ ਹੋਵੇਗੀ, ਜਗਤ ਵਿੱਚ ਮਨੁੱਖੀ ਤਲ ਦੇ ਉੱਤੇ ਇਤਨੀ ਭਿੰਨਤਾ, ਇਤਨਾ ਭਿੰਨ ਭਿੰਨ ਆਚਰਣ, ਇਤਨੇ ਭਿੰਨ ਭਿੰਨ ਵਿਚਾਰ, ਇਤਨੀਆਂ ਭਿੰਨ ਭਿੰਨ ਕਿਰਿਆਵਾਂ, ਤੇ ਫਿਰ ਜਨਮ ਕਥਾ ਇੱਕ। ਹਾਂ, ਧਰਮ ਕਹਿੰਦਾ ਹੈ ਜਨਮ ਕਥਾ ਸਾਰਿਆਂ ਦੀ ਇੱਕ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਜਨਮ ਕਥਾ ਲਿਖੀ ਹੈ ਸਾਰੇ ਮਨੁੱਖ ਮਾਤਰ ਦੀ, ਹਰ ਮਨੁੱਖ ਦੀ। ਔਰ ਅੱਜ ਜੋ ਜੀਵਨ ਲੈ ਕੇ ਆ ਰਹੇ ਨੇ, ਅਰਬਾਂ ਖਰਬਾਂ ਸਾਲ ਤੋਂ ਹੋ ਗੁਜ਼ਰੇ ਜਿਹੜੇ ਜੀਵ ਨੇ, ਅਗਾਂਹ ਜਿਹੜੇ ਆਉਣ ਵਾਲੇ ਨੇ, ਇਹ ਸਭ ਦੀ ਜੀਵਨ ਕਥਾ ਹੈ। ਵਾਸਤਵਿਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਦੇ 'ਚ ਭੂਤ, ਭਵਿਸ਼ ਤੇ ਵਰਤਮਾਨ ਦੇ ਜਿਤਨੇ ਪ੍ਰਾਣੀ ਨੇ, ਸਭ ਦੀ ਕਥਾ ਵਿੱਚੇ ਦੇ ਦਿੱਤੀ ਹੈ। ਔਰ ਹੈਰਾਨਗੀ ਹੋਵੇਗੀ, ਇਸ ਕਥਾ ਦੇ ਵਿੱਚ ਆਉਣ ਵਾਲਾ ਯੁੱਗ ਕਿਸ ਤਰ੍ਹਾਂ ਆਵੇਗਾ, ਇਸ ਅੱਜ ਦੀ ਕਥਾ ਦੇ ਵਿੱਚ ਬੀਤਾ ਹੋਇਆ ਯੁੱਗ ਕਿਸ ਤਰ੍ਹਾਂ ਆਵੇਗਾ, ਇਹ ਅਸੀਂ ਗੁਰੂ ਨਾਨਕ ਦੀ ਬਾਣੀ ਤੋਂ ਹੀ ਰੋਸ਼ਨੀ ਲਈਏ ਤੇ ਉਸੇ ਰੋਸ਼ਨੀ ਤੋਂ ਹੀ ਇਸ ਬਾਣੀ ਨੂੰ ਜੋ ਹੈ ਸਮਝੀਏ। ਇਸ ਬਾਣੀ ਦਾ ਸਿਰਲੇਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੱਖਿਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ੍ਰੀ ਰਾਗ ਮਹੱਲਾ ਪਹਿਲਾ, ਪਹਿਰੇ। ਦਿਨ ਦੇ ਚਾਰ ਪਹਿਰ ਹੁੰਦੇ ਨੇ, ਰਾਤ ਦੇ ਵੀ ਚਾਰ ਪਹਿਰ। ਜੀਵਨ ਦੇ ਖੰਡ ਵੀ ਚਾਰ ਨੇ, ਜੀਵਨ ਦੇ ਪਹਿਰੇ ਵੀ ਚਾਰ ਨੇ। ਬ੍ਰਿਧ ਅਵਸਥਾ, ਜਵਾਨੀ, ਬਚਪਨਾ ਤੇ ਗਰਭਕਾਲ। ਅਕਸਰ ਜਿਨ੍ਹਾਂ ਨੇ ਵੀ ਜਨਮ ਕਥਾ ਲਿਖੀ ਹੈ, ਉਹ ਜਨਮ ਕਥਾ ਨਹੀਂ, ਜੀਵਨ ਕਥਾ ਹੈ। ਜਨਮ ਕਥਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਹੈ ਲਿਖ ਰਹੇ ਨੇ, ਆਪ ਫਰਮਾਨ ਕਰਦੇ ਨੇ, ਪਹਿਲੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਭਾਸ। ਪ੍ਰਭੂ ਦਾ ਹੁਕਮ, ਪ੍ਰਭੂ ਦੀ ਬਣਾਈ ਹੋਈ ਮਰਿਆਦਾ, ਨਿਯਮਾਵਲੀ ਦੇ ਮੁਤਾਬਕ ਤੇਰਾ ਗਰਭ ਦੇ ਜੋ ਪ੍ਰਵੇਸ਼ ਹੋਇਆ, ਬਸ ਇਹੀ ਜਨਮ ਹੈ। ਗਰਭ ਕੇਰਾ ਮਿਲਿਆ, ਜਿਸ ਤਰ੍ਹਾਂ ਦੇ ਪੂਰਬਲੇ ਸੰਸਕਾਰ ਸਨ, ਜਿਸ ਤਰ੍ਹਾਂ ਦਾ ਸੂਖਸ਼ਮ ਢਾਂਚਾ ਸੀ, ਹਰ ਤਰ੍ਹਾਂ ਦੇ ਸੂਖਸ਼ਮ ਸਰੀਰ ਖਲਾ ਦੇ ਵਿੱਚ ਘੁੰਮ ਰਹੇ ਨੇ ਔਰ ਹਰ ਵਕਤ ਗਰਭ ਧਾਰਨ ਦੀ ਸਹੂਲਤ ਵੀ ਮੌਜੂਦ ਹੈ। ਹਰ ਵਕਤ ਗਰਭ ਦੇ ਵਿੱਚ ਧਾਰਨ ਹੋ ਸਕੇ ਇਹ ਸੂਖਸ਼ਮ ਸਰੀਰ, ਅਵਸਰ ਮੌਜੂਦ ਨੇ, ਉਪਲਬਧ ਨੇ ਪ੍ਰਿਥਵੀ ਦੇ ਉੱਤੇ।
ਪਰ ਜੈਸੇ ਪਾਣੀ ਨਿਵਾਣ ਦੀ ਤਰਫ ਜਾਂਦਾ ਹੈ, ਸੂਖਸ਼ਮ ਸਰੀਰ ਦੀ ਨਿਵਾਣ ਕੀ ਹੈ? ਜੈਸੇ ਉਸਦੇ ਸੰਸਕਾਰ ਨੇ, ਤੇ ਜਿਸ ਗਰਭ ਦੇ ਚ ਉਸਨੇ ਪ੍ਰਵੇਸ਼ ਕਰਨਾ ਹੈ, ਉਹ ਮਾਂ ਵੀ ਉਸੇ ਸੰਸਕਾਰ ਦੀ ਮਲਕੀਅਤ ਰੱਖਦੀ ਹੋਵੇ, ਹੂ ਬਹੂ ਉਸਦੇ ਕੋਲ ਉਹੀ ਸੰਸਕਾਰ ਹੋਵਣ। ਇਹ ਕਹਾਵਤ ਬੜੀ ਸੋਹਣੀ ਹੈ ਕਿ ਰਿਸ਼ੀਆਂ ਦੇ ਘਰ ਰਿਸ਼ੀ ਪੈਦਾ ਹੁੰਦੇ ਨੇ, ਸੰਤਾਂ ਦੇ ਘਰ ਸੰਤ ਪੈਦਾ ਹੁੰਦੇ ਨੇ, ਅਕਸਰ ਚੋਰਾਂ ਦੇ ਘਰ ਚੋਰ ਪੈਦਾ ਹੁੰਦੇ ਨੇ। ਇੱਕ ਚੋਰ ਮਾਂ ਨੇ ਇੱਕ ਚੋਰ ਸੂਖਸ਼ਮ ਸਰੀਰ ਲਈ ਜੀਵਨ ਉਸ ਨੂੰ ਪ੍ਰਦਾਨ ਹੋ ਸਕੇ, ਮਿਲ ਸਕੇ, ਸਹਾਇਤਾ ਕੀਤੀ ਹੈ, ਮਦਦ ਕੀਤੀ ਹੈ। ਇੰਜ ਕਹਿ ਲੋ, ਇੱਕ ਚੋਰ ਦੀ ਦੂਸਰੇ ਚੋਰ ਨੇ ਮਦਦ ਕੀਤੀ ਹੈ। ਇੱਕ ਸੰਤ ਹੈ, ਪਵਿੱਤਰ ਸੂਖਸ਼ਮ ਢਾਂਚਾ ਹੈ, ਦਾਰਸ਼ਨਿਕ ਹੈ, ਫਿਲਾਸਫਰ ਹੈ, ਉਹ ਜਗਤ ਵਿੱਚ ਆ ਸਕੇ, ਜੀਵਨ ਪਾ ਸਕੇ। ਕੋਈ ਦਾਰਸ਼ਨਿਕ, ਕੋਈ ਫਿਲਾਸਫਰ, ਕੋਈ ਸੰਤ, ਕੋਈ ਪਾਵਨ ਪਵਿੱਤਰ ਮਾਂ ਉਸ ਲਈ ਸਹਾਰਾ ਬਣਦੀ ਹੈ। ਐਵੇਂ ਨਹੀਂ ਬਾਬੇ ਫਰੀਦ ਨੇ ਕਹਿ ਦਿੱਤਾ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। ਧਨਤਾ ਦੇ ਯੋਗ ਹੈ ਉਹ ਮਾਂ, ਪੂਜਣ ਯੋਗ ਦੇ ਹੈ ਉਹ ਮਾਂ, ਸਤਿਕਾਰਨ ਯੋਗ ਹੈ ਉਹ ਮਾਂ, ਜਿਸ ਦੇ ਰਾਹੀਂ ਉਹ ਆਇਆ ਹੈ ਜਗਤ ਦੇ ਵਿੱਚ, ਜਿਸ ਦਾ ਜੀਵਨ ਧੰਨ ਧੰਨ ਹੈ, ਜਿਸ ਦਾ ਜੀਵਨ ਦੂਜਿਆਂ ਲਈ ਪ੍ਰੇਰਣਾ ਦਾ ਬਾਇਸ ਬਣਿਆ ਹੈ, ਜਿਸ ਦਾ ਜੀਵਨ ਵਾਕਈ ਅੰਧੇਰੀ ਰਾਤ ਦੇ ਵਿੱਚ ਇੱਕ ਜਲਦਾ ਹੋਇਆ ਦੀਵਾ ਹੈ, ਜਿਸ ਤੋਂ ਮੁਸਾਫਰ ਰੋਸ਼ਨੀ ਲੈ ਰਹੇ ਨੇ ਔਰ ਮਦਦ ਜੋ ਹੈ ਲੈ ਰਹੇ ਨੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਜਿਸ ਤਰ੍ਹਾਂ ਦਾ ਹੁਕਮ, ਜਿਸ ਤਰ੍ਹਾਂ ਦਾ ਸੂਖਸ਼ਮ ਸਰੀਰ, ਜਿਸ ਤਰ੍ਹਾਂ ਦੇ ਉਸਦੇ ਸੰਸਕਾਰ ਸਨ, ਉਸ ਤਰ੍ਹਾਂ ਦਾ ਉਸਨੇ ਗਰਭ ਧਾਰਨ ਕਰ ਲਿਆ। ਖਲਾ ਸੂਖਸ਼ਮ ਸਰੀਰਾਂ ਨਾਲ ਭਰਿਆ ਹੋਇਆ ਹੈ ਔਰ ਗਰਭ ਧਾਰਨ ਹੋ ਸਕੇ ਇਸ ਤਰ੍ਹਾਂ ਦੀ ਸਹੂਲੀਅਤ ਅੱਠੇ ਪਹਿਰ ਪ੍ਰਿਥਵੀ ਤੇ ਮੌਜੂਦ ਹੈ। ਇੰਜ ਕਹਿ ਲਓ, ਗਰਭ ਦੀ ਅਵਸਥਾ ਨਾਲ ਪ੍ਰਿਥਵੀ ਭਰੀ ਪਈ ਹੈ, ਸੂਖਸ਼ਮ ਸਰੀਰਾਂ ਨਾਲ ਖਲਾ ਭਰਿਆ ਪਿਆ ਹੈ, ਬ੍ਰਹਿਮੰਡ ਭਰਿਆ ਪਿਆ ਹੈ। ਇਸ ਤਰੀਕੇ ਨਾਲ ਇਹ ਜੀਵਨ ਚੱਲ ਰਿਹਾ ਹੈ, ਜਨਮ ਚੱਲ ਰਿਹਾ ਹੈ ਔਰ ਬਿਨਾਂ ਰੁਕੇ ਚੱਲ ਰਿਹਾ ਹੈ ਔਰ ਬੜੀ ਗਤੀ ਦੇ ਨਾਲ ਚੱਲ ਰਿਹਾ ਹੈ। ਲੱਖਾਂ ਮਨੁੱਖੀ ਬੱਚੇ ਰੋਜ਼ ਜੀਵਨ ਪਾ ਰਹੇ ਨੇ ਔਰ ਲੱਖਾਂ ਸੂਖਸ਼ਮ ਢਾਂਚੇ ਰੋਜ਼ ਗਰਭ ਦੇ ਵਿੱਚ ਪ੍ਰਵੇਸ਼ ਕਰ ਰਹੇ ਨੇ, ਰੋਜ਼ ਉਹਨਾਂ ਨੂੰ ਜਨਮ ਮਿਲ ਰਿਹਾ ਹੈ।
ਦੋ ਤਰ੍ਹਾਂ ਦੇ ਢਾਂਚੇ ਖਲਾ ਦੇ ਵਿੱਚ ਲੰਬੇ ਸਮੇਂ ਤੱਕ ਰੁਕੇ ਰਹਿੰਦੇ ਨੇ। ਇੱਕ ਤੇ ਉਹ ਜੋ ਸੂਖਸ਼ਮ ਢਾਂਚਾ ਅਤੀ ਪਵਿੱਤਰ ਹੈ, ਅਤੀ ਪਵਿੱਤਰ ਹੈ, ਬੜੀ ਪਵਿੱਤਰਤਾ ਦੇ ਨਾਲ ਉਸਨੇ ਪਿਛਲਾ ਜੀਵਨ ਬਤੀਤ ਕੀਤਾ ਹੋਵੇ, ਪਰ ਮੋਕਸ਼ ਗਤੀ ਪ੍ਰਾਪਤ ਨਾ ਹੋ ਸਕੀ ਹੋਵੇ, ਜੀਵਨ ਨੇ ਸਾਥ ਨਾ ਦਿੱਤਾ ਹੋਵੇ, ਵਿਚਕਾਰ ਹੀ ਅੰਤ ਹੋ ਗਿਆ ਹੋਵੇ, ਸਾਧਨਾ ਸਫਲ ਨਾ ਹੋਈ ਹੋਵੇ, ਤਾਂ ਐਸਾ ਜਿਹੜਾ ਸੂਖਸ਼ਮ ਢਾਂਚਾ ਹੈ ਉਹ ਲੰਬੀ ਉਡੀਕ ਦੇ ਚ ਰਹਿੰਦਾ ਹੈ, ਕਿਉਂਕਿ ਕੋਈ ਬਹੁਤ ਹੀ ਪਾਵਨ ਮਾਂ ਚਾਹੀਦੀ ਹੈ ਉਹਨੂੰ ਜਗਤ ਦੇ ਚ ਆਉਣ ਵਾਸਤੇ। ਉਹਦੇ ਜਨਮ ਲਈ ਕੋਈ ਬੜਾ ਪਵਿੱਤਰ ਗਰਭ ਚਾਹੀਦਾ ਹੈ। ਦੂਸਰਾ ਖਲਾ ਦੇ ਵਿੱਚ ਉਹ ਸੂਖਸ਼ਮ ਸਰੀਰ ਲੰਬੇ ਸਮੇਂ ਤੱਕ ਰਹਿੰਦਾ ਹੈ ਜੋ ਅਤਿਅੰਤ ਮਲੀਨ, ਗੰਦਾ, ਗਲਾਜ਼ਤ ਨਾਲ ਭਰਿਆ ਹੋਇਆ, ਕੁਦਾਇਆ, ਕਠੋਰ, ਜ਼ੁਲਮਤ ਨਾਲ ਭਰਿਆ ਹੋਇਆ, ਸਭ ਔਗਣ ਹੀ ਔਗਣ। ਇਹਨੂੰ ਵੀ ਲੰਬੀ ਉਡੀਕ ਕਰਨੀ ਪੈਂਦੀ ਹੈ। ਇਹਨੂੰ ਵੀ ਜਨਮ ਪ੍ਰਾਪਤ ਕਰਨ ਲਈ, ਗਰਭ ਪ੍ਰਾਪਤ ਕਰਨ ਲਈ ਕੋਈ ਡਾਇਣ ਮਾਂ, ਕੋਈ ਦੁਸ਼ਟ ਮਾਂ, ਕੋਈ ਕਸਾਇਣ ਮਾਂ, ਕੋਈ ਕਠੋਰ ਮਾਂ ਚਾਹੀਦੀ ਹੈ। ਵਾਕਈ ਕੁਝ ਐਸੇ ਵੀ ਬੂਟੇ ਨੇ ਜੋ ਬੰਜਰ ਧਰਤੀਆਂ ਦੇ 'ਚ ਹੀ ਪਨਪਦੇ ਨੇ। ਐਸੀਆਂ ਮਾਵਾਂ ਐਸੇ ਸੂਖਸ਼ਮ ਸਰੀਰ ਲਈ ਸਹਾਰਾ ਬਣਦੀਆਂ ਨੇ, ਪਰ ਜਗਤ ਦੇ ਵਿੱਚ ਹਮੇਸ਼ਾ ਆਮ ਪੱਧਰ ਦੀਆਂ ਮਾਵਾਂ ਹੀ ਮੌਜੂਦ ਰਹਿੰਦੀਆਂ ਨੇ। ਐਸੀ ਮਾਂ ਜੋ ਪ੍ਰਹਿਲਾਦ ਨੂੰ ਜਨਮ ਦੇ ਸਕੇ, ਧਰੁਵ ਨੂੰ ਜਨਮ ਦੇ ਸਕੇ, ਰਾਮ ਨੂੰ ਜਨਮ ਦੇ ਸਕੇ, ਕ੍ਰਿਸ਼ਨ ਨੂੰ ਜਨਮ ਦੇ ਸਕੇ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਦੇ ਰਾਹੀਂ ਆ ਸਕਣ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਦੇ ਰਾਹੀਂ ਜੀਵਨ ਪਾ ਸਕਣ। ਸੰਸਾਰ ਦੇ ਉੱਤੇ ਇਸ ਤਰ੍ਹਾਂ ਦੀਆਂ ਮਾਵਾਂ ਹਰ ਵਕਤ ਨਹੀਂ ਆਉਂਦੀਆਂ, ਕਦੀ ਕਦੀ, ਕਦੀ ਕਦੀ। ਪਰ ਸੰਸਾਰ ਵਿੱਚ ਹਰ ਵਕਤ ਐਸੀਆਂ ਮਾਵਾਂ ਵੀ ਨਹੀਂ ਜਿਹਦੇ ਰਾਹੀਂ ਹਲਾਕੂ ਜਨਮ ਲੈ ਸਕੇ, ਚੰਗੇਜ਼ ਖਾਂ ਜਨਮ ਲੈ ਸਕੇ, ਦੁਰਯੋਧਨ ਜਨਮ ਲੈ ਸਕੇ, ਜਾਂ ਫਿਰ ਕੰਸ ਜਨਮ ਲੈ ਸਕੇ, ਹਰਨਾਕਸ਼ ਜਨਮ ਲੈ ਸਕੇ। ਇਹਦੇ ਲਈ ਕੋਈ ਬਹੁਤ ਦੁਸ਼ਟ ਮਾਂ ਚਾਹੀਦੀ ਹੈ, ਕੋਈ ਬੜੀ ਕਠੋਰ ਹਿਰਦੇ ਦੀ ਮਾਂ ਚਾਹੀਦੀ ਹੈ, ਇਹ ਕਿਸ ਤਰ੍ਹਾਂ ਦੇ ਸੂਖਸ਼ਮ ਢਾਂਚੇ ਨੂੰ ਜਨਮ ਦੇਣ ਲਈ। ਇਸ ਵਾਸਤੇ ਅਗਰ ਪੁੱਤਰ ਭੈੜਾ ਹੈ, ਮਾੜਾ ਹੈ, ਤਾਂ ਦੇਖਿਆ ਉਂਗਲਾਂ ਮਾਂ ਤੇ ਉੱਠ ਜਾਂਦੀਆਂ ਨੇ। ਲੋਕੀ ਕਹਿ ਦਿੰਦੇ ਨੇ, ਲਾਨਤ ਹੈ ਤੇਰੀ ਜਨਨੀ ਨੂੰ, ਫਿਟਕਾਰ ਹੈ ਤੇਰੀ ਮਾਂ ਨੂੰ। ਕਿਉਂ? ਬੁਰਾ ਕੀਤਾ ਹੈ ਪੁੱਤਰ ਨੇ, ਫਿਟਕਾਰ ਮਾਂ ਨੂੰ ਕਿਉਂ ਹੈ?
ਬੁਰਾਈ ਨੂੰ ਜਨਮ ਦੇਣ ਦੇ ਵਿੱਚ ਉਹ ਸਹਾਇਕ ਹੋਈ ਹੈ, ਮਦਦਗਾਰ ਹੋਈ ਹੈ। ਇਹ ਬੁਰੀ ਚੇਤਨਾ ਜਗਤ ਵਿੱਚ ਆ ਸਕੇ, ਜੀਵਨ ਪਾ ਸਕੇ, ਉਸਨੇ ਮਦਦ ਕੀਤੀ ਹੈ, ਉਹ ਦੁਆਰ ਬਣੀ ਹੈ। ਬੁਰਾਈ ਸੰਸਾਰ ਵਿੱਚ ਆ ਸਕੇ, ਇਹ ਮਾਂ ਇੱਕ ਰਸਤਾ ਬਣੀ ਹੈ, ਇੱਕ ਦੁਆਰ ਬਣੀ ਹੈ। ਅਗਰ ਸੰਸਾਰ ਦੇ ਵਿੱਚ ਗਾਹੇ ਬਗਾਹੇ ਜਾਂ ਚੇਤ ਅਚੇਤ ਅਵਸਥਾ ਦੇ ਵਿੱਚ ਇਹ ਜੋ ਉਂਗਲਾਂ ਮਾਂ ਤੇ ਉੱਠ ਜਾਂਦੀਆਂ ਨੇ, ਐਵੇਂ ਨਹੀਂ ਉੱਠਦੀਆਂ, ਔਰ ਅੱਜ ਤੱਕ ਉੱਠ ਰਹੀਆਂ ਨੇ। ਜਦ ਵੀ ਕਿਸੇ ਭੈੜੇ ਬੱਚੇ ਨੂੰ ਦੇਖੀਦਾ ਹੈ, ਅਨਰਥ ਕਰਦਿਆਂ ਹੋਇਆਂ ਬੱਚੇ ਨੂੰ ਦੇਖੀਦਾ ਹੈ, ਔਰ ਸੁਤੇ ਸਿੱਧ ਸੁਭਾਵਿਕ ਰਸਨਾ ਤੋਂ ਨਿਕਲ ਜਾਂਦਾ ਹੈ, ਭੈੜੀ ਹੈ ਤੇਰੀ ਮਾਂ, ਲਾਨਤ ਹੈ ਤੇਰੀ ਜਨਨੀ ਤੇ। ਪਰ ਕੋਈ ਬੱਚਾ ਮਹਾਨ ਹੈ, ਪਾਵਨ ਹੈ, ਪਵਿੱਤਰ ਹੈ, ਚੰਗੇ ਖਿਆਲਾਂ ਦਾ ਮਾਲਕ ਹੈ, ਤਾਂ ਉਸ ਨੂੰ ਵੇਖ ਕੇ ਇੱਕਦਮ ਜ਼ਬਾਨ ਤੋਂ ਇਹ ਸ਼ਬਦ ਨਿਕਲਦੇ ਨੇ, ਧੰਨ ਹੈ ਤੇਰੀ ਮਾਂ, ਧੰਨ ਹੈ ਤੇਰੀ ਜਨਨੀ, ਸ਼ਾਬਾਸ਼ ਹੈ ਉਸ ਮਾਂ ਨੂੰ ਜਿਸ ਨੇ ਤੈਨੂੰ ਜਨਮ ਦਿੱਤਾ। ਚੰਗਿਆਈ ਕੀਤੀ ਬੱਚੇ ਨੇ, ਸ਼ੁਭ ਕਰਮ ਕਰ ਰਿਹਾ ਬੱਚਾ, ਚੰਗੇ ਵਿਚਾਰ ਬੱਚੇ ਦੇ ਨੇ, ਧੰਨ ਧੰਨ ਕਹਿਲਾਈ ਜਾ ਰਹੀ ਹੈ ਮਾਂ, ਪੂਜੀ ਜਾ ਰਹੀ ਹੈ ਮਾਂ। ਇਹ ਐਵੇਂ ਨਹੀਂ, ਇਸ ਦੇ ਵਿੱਚ ਬਹੁਤ ਵੱਡਾ ਰਹੱਸ ਹੈ। ਸੰਤ ਬਾਬਾ ਅਤਰ ਸਿੰਘ, ਉਹਨਾਂ ਦੇ ਜੀਵਨ ਦੀ ਇੱਕ ਕਥਾ ਹੈ ਕਿ ਅੱਧੀ ਰਾਤ ਨੂੰ ਉਹਨਾਂ ਨੇ ਆਪਣੇ ਮਾਤਾ ਦੇ ਕਦਮਾਂ ਦੇ ਉੱਤੇ ਸਿਰ ਰੱਖਿਆ ਔਰ ਕਾਫੀ ਲੰਬੇ ਸਮੇਂ ਤੱਕ ਸਿਰ ਚੁੱਕਿਆ ਨਹੀਂ। ਬਿਰਧ ਮਾਂ ਦੀ ਅੱਖ ਖੁੱਲ ਗਈ। ਕੀ ਦੇਖਦੀ ਏ ਕਿ ਸਾਰੇ ਭਗਤ ਗੁਣੀ ਜਨ ਜਿਹਦੇ ਕਦਮਾਂ ਤੇ ਸਿਰ ਰੱਖਦੇ ਨੇ, ਉਹ ਆਪਣਾ ਸਿਰ ਮੇਰੇ ਕਦਮਾਂ ਤੇ ਰੱਖੀ ਬੈਠਾ ਹੈ। ਰੋਂਦੀ ਹੋਈ ਮਾਂ ਕਹਿਣ ਲੱਗੀ, ਬੱਚਾ ਕੀ ਹੋ ਗਿਆ ਅੱਜ ਤੈਨੂੰ? ਅੱਧੀ ਰਾਤ ਨੂੰ ਉੱਠਿਆ, ਖੈਰ ਤੇ ਹੈ, ਸੁੱਖ ਤੇ ਹੈ, ਤੂੰ ਆਪਣਾ ਪਵਿੱਤਰ ਮੱਥਾ ਮੇਰੇ ਕਦਮਾਂ ਤੇ ਰੱਖਿਆ। ਹੱਥ ਜੋੜ ਕੇ ਬਾਬਾ ਅਤਰ ਸਿੰਘ ਕਹਿ ਰਹੇ ਨੇ, ਤੇਰੇ ਰਾਹੀਂ ਮੈਂ ਸੰਸਾਰ ਤੇ ਆਇਆ, ਤੂੰ ਦੁਆਰ ਨਾ ਬਣਦੀ ਤੇ ਨਿਰੰਕਾਰ ਦੇ ਮਿਲਣ ਦਾ ਮੈਨੂੰ ਇਹ ਅਵਸਰ ਵੀ ਨਹੀਂ ਮਿਲਣਾ ਸੀ। ਤੂੰ ਧੰਨ ਹੈ। ਦਿਨ ਦੀ ਤਾਰੀਕੀ ਦੇ ਵਿੱਚ ਲੋਕੀ ਦਿਨ ਦੇ ਚਾਨਣੇ 'ਚ, ਦਿਨ ਦੇ ਪ੍ਰਕਾਸ਼ ਦੇ ਵਿੱਚ ਲੋਕੀ ਮੇਰੇ ਚਰਨਾਂ ਤੇ ਮੱਥਾ ਟੇਕਦੇ ਨੇ। ਰਾਤ ਦੀ ਤਾਰੀਕੀ ਦੇ ਵਿੱਚ ਮੈਂ ਆਪਣਾ ਸਿਰ ਤੇਰੇ ਕਦਮਾਂ ਤੇ ਰੱਖਿਆ ਕਰਾਂਗਾ ਤਾਂ ਕਿ ਰੋਜ਼ ਧੰਨਵਾਦ ਕਰ ਸਕਾਂ, ਰੋਜ਼ ਸ਼ੁਕਰਾਨਾ ਕਰ ਸਕਾਂ, ਰੋਜ਼ ਮੱਥਾ ਟੇਕ ਸਕਾਂ।